ਕਥਾ ਸੁਣਦੇ ਸੁਣਦੇ ਕੀਰਤਨ ਸੁਣਦੇ ਸੁਣਦੇ ਬਾਣੀ ਦਾ ਪਾਠ ਜਪਦੇ ਜਪਦੇ ਪਹਿਲੇ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਚਾਨਣਾ ਨਹੀਂ ਦਿਖਾਈ ਦਿੰਦਾ ਅંધੇਰਾ ਦਿਖਾਈ ਦਿੰਦਾ ਆਪਣੀ ਮੂਰਖਤਾ ਦਿਖਾਈ ਦਿੰਦਾ ਗੁਨਾਹ ਦਿਖਾਈ ਦਿੰਦਾ ਔਰ ਇਹ ਚੰਗਾ ਸ਼ਗਨ ਹੈ ਚੰਗੀ ਗੱਲ ਹੈ ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ ਗਏ ਨੇ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਆਉਂਦੇ ਆ ਹੱਥ ਵਿੱਚ ਗੁਟਕਾ ਪਕੜ ਲੈਨੇ ਆ ਪਾਠ ਕਰਦੇ ਆ پتا نہیں کتوں ماڑے خیال آ جائیں بڑا من دکھی ہوں ہوتا اندر چلن اندر لگتا ہے ایک چنگے ستسنگ نے پٹنہ صاحب مینو رو ہے اسی ستمئی سے داس جانا ہوں دا. اونویں داس نے کل پٹنا صاحب جانا ہے ایک مہا مہاپرشاں کی برسی جو پنج سٹھ سال تو منائی جا رہی ہے داس دس تینتی سال اتنے ਉਸ ਸੰਗਤ ਨੇ ਜਦ ਮੈਨੂੰ ਕਿਹਾ ਗਿਆ ਨਹੀਂ ਕਿ ਰੋਂਦੇ ਆਇਆ ਗਿਆ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਨੇ ਆ ਵਾਹਿਗੁਰੂ ਤੇ ਚੇਤੇ ਆਉਂਦਾ ਨਹੀਂ ਗੁਨਾਹ ਹੀ ਆਉਂਦਾ ਪਾਪ ਆਉਂਦਾ ਬੜੀ ਪੀੜਾ ਹੁੰਦੀ ਹੈ ਇਹ ਪਾਪ ਕਿਉਂ ਹੋਏ ਕੀਤੇ ਨੇ ਯਾਦਾਂ ਮੇਰੇ ਕੰ ਅੰਧੇਰਾ ਦਿਖਾਈ ਦੇਣ ਲੱਗ ਪਏ ਤੁਸੀਂ ਕਹਿ ਨਹੀਂ ਉਸੇ ਸੁਜਾ ਕੇ ਪਾਪ ਨੂੰ ਪਾਪ ਨਹੀਂ ਦਿਖਾਈ ਦਿੰਦੇ ਪਾਪ ਬੁਰਾ ਪਾਪ ਹੀ ਕੋ ਪਿਆਰਾ ਮਹਾਰਾਜ ਕਹਿੰਦੇ ਨੇ ਉਹ ਤੇ ਬੜਾ ਪਿਆਰਾ ਲੱਗਦਾ ਚੰਗਾ ਲੱਗਦਾ ਪਾਪ ਭੋਜ ਨਹੀਂ ਪਰਦੀ ਤਮ ਮਹਾਰਾਜ ਦੇ ਵਾਕ ਪਾਪ ਬੁਰਾ ਪਾਪ ਹੀ ਕੋ ਪਿਆਰਾ ਉਹਨੂੰ ਤੇ ਪਿਆਰਾ ਲੱਗਦਾ ਹੈ ਬੇਈਮਾਨੀ ਕੀਤੀ ਚੰਗੀ ਲੱਗਦੀ ਹੈ ਚੋਰੀ ਦੇ ਸਫਲਤਾ ਮਿਲਦੇ ਨੇ ਨਛਦਾ ਜੇਬ ਕਟ ਲਈਏ ਕਿਸੇ ਦੀ ਖੁਸ਼ ਹੁੰਦੇ ਕਿਸੇ ਨੂੰ ਧੋਖਾ ਦਿੱਤਾ ਹੈ ਪਰਸੰਨ ਹੁੰਦਾ ਹੈ ਪਰਸੰਨ ਹੁੰਦਾ ਹੈ ਜਿਵੇਂ ਐਸੇ ਜੋ ਚੋਰੀ ਕਰਕੇ ਪਰਸਨ ਹੁੰਦਾ ਹੈ ਜੋ ਕਤਲ ਕਰਕੇ ਖੁਸ਼ ਹੁੰਦਾ ਹੈ ਜੋ ਧਾਕਾ ਮਾਰ ਕੇ ਖੁਸ਼ ਹੁੰਦਾ ਹੈ ਜੋ ਧੋਖਾ ਦੇ ਕੇ ਖੁਸ਼ ਹੁੰਦਾ ਹੈ ਜੋ ਬੇਈਮਾਨੀ ਕਰਕੇ ਖੁਸ਼ ਹੁੰਦਾ ਹੈ ਅਗੇ ਤੇ ਇਸ ਨੂੰ ਅੰਧੇਰਾ ਹੀ ਦਿਖਾਈ ਦਿੰਦਾ ਹੈ ਅੰਧੇਰਾ ਅੰਧੇਰਾ ਨਹੀਂ ਦਿਖਾਈ ਦੇਦਾ ਜਿਸ ਨੂੰ ਅੰਧੇਰਾ ਨਹੀਂ ਦਿਖਾਈ ਦੇਦਾ ਉਹਨੂੰ ਰੋਸ਼ਨੀ ਕਿੱਥੋਂ ਦਿਖਾਈ ਦੇਵੇ ਇਹ ਖਿਆਲ ਮੈਨੂੰ ਉਦੋਂ ਮਿਲਿਆ ਸੀ ਰਾਹ ਪਰ گینی بھگوان سنگھ نے آخیا مسکین جی مینو ادھیرے کا کوئی گیان نہیں اندھیرا کی آتا ہے منوں کچھ بھی پتا میں پن سات منٹ سوچتا رہا اتنے بیٹھ کے بھائی صاحب کہہ کی رہے ہیں یہ اندھیرے کا کوئی گیان نہیں کیونکہ آم تو یہی آخیا جا رہے کی دنیا میں اندھیرا اندھیرا یہ میں مجھے اندھیرے کا کوئی گیان نہیں ਵਾਕਈ ਅੰਧੇਰੇ ਨੂੰ ਦੇਖਣ ਵਾਸਤੇ ਵੀ ਅੱਖਾਂ 'ਚ ਰੋਸ਼ਨੀ ਚਾਹੀਦੀ ਹੈ। ਆਪ ਨੂੰ ਸਮਝਣ ਵਾਸਤੇ ਵੀ ਕੁਝ ਗਿਆਨ ਚਾਹੀਦਾ ਹੈ। ਜਦ ਬੇਈਮਾਨੀ ਬੇਈਮਾਨੀ ਦਿਖਾਈ ਦੇਵੇ ਤੇ ਬੇਈਮਾਨੀ ਬੋਝ ਬਣੇ। ਜਦ ਝੂਠ ਬੋਲਣਾ ਝੂਠ ਦਿਖਾਈ ਦੇਵੇ ਤੇ ਹਿਰਦੇ ਤੇ ਬੋਝ ਬਣਦਾ ਹੈ। ਜਦ ਪਾਪ ਕਰਨਾ ਪਾਪ ਦਿਖਾਈ ਦੇਵੇ ਤੇ ਹਿਰਦੇ ਨੂੰ ਤੜਪਾਵੇ ਤੇ ਗਿਆਨੀ ਹੋਵੇ। ਇਨੂੰ ਅંધੇਰਾ ਦਿਖਾਈ ਦੇਣ ਲੱਗ ਪਿਆ। ਏਦੀ ਅੱਖਾਂ ਵਿੱਚ ਰੋਸ਼ਨੀ ਆ ਗਈ। ਅંધੇਰਾ ਦਿਖਾਈ ਦੇਣ ਲੱਗ ਪਿਆ ਰੋਸ਼ਨੀ ਦਿਖਾਈ ਦੇ। ਇਹਨੇ ਅੰਧਾ ਰਸਤਾ ਚੈ ਕਰ ਲਿਆ। ਇਹਨੂੰ ਪਾਪ ਪਾਪ ਦਿਖਾਈ ਦੇਣ ਲੱਗ ਪਿਆ ਕਿ ਜਿਆਦਾ ਦਿਨ ਪਾਪ ਨਹੀਂ ਕਰ ਸਕੇਗਾ। ਇਹਨੂੰ ਮੂਰਖਤਾ ਮੂਰਖਤਾ ਦਿਖਾਈ ਦੇਣ ਲੱਗ ਪਈਏ ਕਿ ਹਮੋਂ ਮੂਰਖਤਾ ਦੇਚ ਨਹੀਂ ਜੀਵੇਗਾ। ਇਨੂੰ ਬੇਈਮਾਨੀ ਬੇਈਮਾਨੀ ਦਿਖਾਈ ਦੇਣ ਲੱਗ ਪਈ ਹੈ ਔਰ ਹਿਰਦੇ ਦਾ ਬੋਝ ਬਣਨ ਲੱਗ ਪਈ ਹੈ ਕਿ ਉਹਨਾਂ ਦੇ ਬੇਈਮਾਨੀ ਨਹੀਂ ਕਰ ਸਕਦੇ। ਇਹਨੂੰ ਝੂਠ ਝੂਠ ਲਿਖਾਈ ਦੇਣ ਲੱਗਦੇ ਹੈ ਔਰ ਹਿਰਦੇ ਤੇ ਬੋਝ ਬਣਦਾ ਹੈ ਕਿ ਕਿੰਨੇ ਦਿਨ ਜੀਵੇਗਾ ਝੂਠ ਨੇ ਨਹੀਂ ਜੀਵੇਗਾ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਦੇ ਨੇ ਕਈ ਬਿਨਾ ਲੋੜ ਤੋਂ ਬੋਲਦੇ ਨੇ ਬੱਚਿਆਂ ਨਾਲ ਝੂਠ ਬੋਲਦੇ ਨੇ ਪਰਿਵਾਰ ਨਾਲ ਝੂਠ ਬੋਲਦੇ ਨੇ ਸੰਸਾਰ ਨਾਲ ਝੂਠ ਬੋਲਦੇ ਨੇ ਝੂਠ ਝੂਠ ਦਿਖਾਈ ਨਹੀਂ ਦੇਂਦਾ। ਅੰਧੇਰਾ ਨਹੀਂ ਦਿਖਾਈ ਦੇਣਾ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਇਹ ਨਾ ਆਖਿਆ ਨਾ ਜਨਮ ਉਹ ਲੋਏ ਨੇ ਨਾ ਜਿਨ੍ਹਾਂ ਨੂੰ ਬਾਹਰ ਦਾ ਅੰਧੇਰਾ ਨਹੀਂ ਦਿਖਾਈ ਦੇਣਾ ਪਦਾਰਥ ਨਹੀਂ ਦਿਖਾਈ ਦੇਂਦੇ ਸੰਸਾਰ ਨਹੀਂ ਦਿਖਾਈ ਦੇਂਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਅੰਦੇ ਨਾ ਨਹੀਂ ਅੰਦੇ ਇਹਨਾਂ ਨੂੰ ਅੰਦੇ ਕਹਿਣ ਦੀ ਲੋੜ ਨਹੀਂ ਅੰਦੇ ਇਹ ਨਾ ਆਖਿਆ ਨਾ ਜਨਮ ਉਹ ਲੋਏ ਨੇ ਨਾ ਅੰਦੇ ਸੇ ਨਾਨਕਾ ਜੋ ਖਸਮਾ ਬਥੇ ਜਿਨਾਂ ਨੂੰ ਖਸਮ ਨਹੀਂ ਦਿਖਾਈ ਦੇਦਾ ਮਾਲਕ ਨਹੀਂ ਦਿਖਾਈ ਦੇਦਾ ਪ੍ਰਮਾਤਮਾ ਨਹੀਂ ਦਿਖਾਈ ਦੇਦਾ ਭਗਵਾਨ ਨਹੀਂ ਦਿਖਾਈ ਦੇਦਾ ਇਹ ਅੰਦੇ ਨੇ ਜਿਨ੍ਹਾਂ ਨੂੰ ਸੰਸਾਰ ਨਹੀਂ ਦਿਖਾਈ ਦੇਦਾ ਇਹਨਾਂ ਅੰਦਿਆਂ ਦੀ ਤਾਦਾਦ ਬਹੁਤ ਥੋੜੀ ਹੈ ਬਹੁਤ ਥੋੜੀ ਹੈ ਬਹੁਤ ਵੱਡਾ ਇਕੱਠ ਹੋਵੇ ਤਿੱਖੜੇ ਇੱਕ ਦੋ ਜ਼ਿਆਦਾ ਨਹੀਂ ਸਾਰੀ ਦੁਨੀਆ ਵਿੱਚ ਐਸੇ ਅੰਧਿਆਂ ਦੀ ਤਾਦਾਦ ਬਹੁਤ ਛੋੜੀਏ ਬਹੁਤ ਛੋੜੀਏ ਜਿਨ੍ਹਾਂ ਨੂੰ ਸੰਸਾਰ ਲਈ ਦਿਖਾਈ ਨਹੀਂ ਪਰਵਾਹ ਨਹੀਂ ਦਿਖਾਈ ਦਿੰਦਾ ਪਦਾਰਥ ਨਹੀਂ ਦਿਖਾਈ ਦਿੰਦਾ ਪਰ ਜਿਨ੍ਹਾਂ ਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ ਐਸੇ ਅੰਧਿਆਂ ਨਾਲ ਤੇ ਸੰਸਾਰ ਭਰਿਆ ਤੇ ਸਾਰੀ ਦੁਨੀਆਂ ਦੀ ਕੁੰਚਰਪੋਟ ਲੈ ਲੈ ਨਮਸਕਾਰੇ ਬੂਧੀ ਕਾਜੀ ਨੇ ਅੰਧੇ ਐਸ ਅੰਧੇ ਕਾਜੀ ਨੇ ਨਹੀਂ ਸਮਝੇ نہیں سمجھے جب ہاتھی نے تے نا تے سکندر دینو ہاتھی تے گسا آیا بھی کلانے پلانے دے اتنے متھا ٹیک دے دے کبیر اور گسے نال بھر گیا گنگا چڑی ہوئی سی ساون بہادروں دے دن سن پانی بڑا گہرا وگ رہا سا کہ گنگا چڑ گیا بنیا ہوا تو سی ڈب جائے گا تڑپ تڑپ کے مرے گا بنیا ہوا تو ہے ہاتھ پیر سے بنے ਛੋਟੇ ਦਿੱਤਾ ਗਿਆ ਦੰਦ ਹੈ ਹੈਰਾਨਗੀ ਦੀ ਗੱਲ ਜਿਹੜੀਆਂ ਲਹਿਰਾਂ ਮਨੁੱਖ ਨੂੰ ਡੋਬ ਕੇ ਰੱਖ ਰਹਿਂਦੀਆਂ ਨੇ ਉਹਨਾਂ ਲਹਿਰਾਂ ਨੇ ਕਬੀਰ ਨੂੰ ਕਿਨਾਰੇ ਤੇ ਲਾ ਦਿੱਤਾ ਗੰਗਾ ਕੀ ਲਹਿ ਮੇਰੀ ਟੁੱਟੀ ਲਗੀ ਲਹਿਰਾਂ ਨੇ ਇਹ ਬੰਧਨ ਤੋੜ ਦਿੱਤੇ ਇੱਕ ਹਰਦੂ ਦਾ ਸ਼ਾਇਰ ਕਹਿੰਦਾ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ سہارا نہ دیتی اگر موجے طوفان ڈبو ہی دیا تھا ہمیں نہ خدا نے ملا کے ڈوب ہی دیا سہارا نہ دیتی اگر موجے طوفان ڈبو ہی دیا تھا ہمیں نہ خدا نے ایک لہرا نے پار کر دیک موجا نے پار کر سکندر لودی نے تو ڈوب کے رکھ د براہما نے تے ڈوب کے رکھ دمالی گڑ لہرا نے کبیر نو کنارے دے لا لیا سارا بنارس کہہ رہے ہیں کبیر پاگل ہے پاگل ہے پاگل ہے سارے بنارس کے نو کون کس ایک کوئی بندہ جڑا ہے باقی سب پاگل پر کرتا کی جائے گل آم سی بہ گنتی غلط پوند تو صحیح سمجھے جاتے ہیں کدر ہزار لکھان چ ایک بندہ ٹھیک ہوگی کہ پاگل سمجھے تا. حالات ایسے ہو گئے نے. میں نے کرا کرجاب دی گل مینو بھول دی ماں می بہت پرانی گر. اب بچہ تے نرائی تو ہے میں کہا تو بچہ نر ہی ہے ਮੈਂ ਕਿ ਸੰਤ ਦੀ ਤਾ ਨੂੰ ਸਮਝ ਚ 4 ਸਾਲ ਦਾ ਇੱਕ ਕੋਈ ਕਲਾਸੇ ਚ ਬੈਠਾ ਹੈ ਬੜਾ ਮੂਰਖ ਹੈ ਸਾਰਾ ਦਿਨ ਗਲਤੀਆਂ ਹੀ ਕਰਦਾ ਹੈ ਡੇਰਾ ਹੀ ਸੰਤ ਜੰਮਦੇ ਹੈ ਮਖੱਟੂ ਹੈ ਮੈਂ ਕਿ ਹੱਦ ਹੋ ਗਏ ਸੰਤ ਮਖੱਟੂ ਹੁੰਦੇ ਸੰਤ ਮੂਰਖ ਹੁੰਦੇ ਸੰਤ ਚਾਰ ਚਾਰ ਸਾਲ ਇੱਕ ਕੋਈ ਕਲਾਸੇ ਚ ਬੈਠੇ ਰਹਿੰਦੇ ਕਾਰਨ ਕੀ ਹੈ ਜਦ ਕਦੀ ਕੋਈ ਸਹੀ ਸੰਤ ਹੋ ਜਾਏ ਸਮਾਜ ਨਾਲ ਤੇ ਤਾਲ ਮਿਲ ਬੈਠਾ ਨਹੀਂ ਹੁੰਦਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨ ਆਇਆ ਹੁ ਮੂਰਖ ਕੌਣ ਹੈ ਤੇ ਗਦਕ ਕੌਣ ਹੈ ਪਾਗਲ ਕੌਣ ਹੈ ਤੇ ਸੰਤ ਕੌਣ ਹੈ ਕੌਣ ਪਛਾਣ ਕਰੇ ਇਸ ਵਾਸਤੇ ਅਕਸਰ ਮੈਂ ਅਰਜ ਕਰਦਾ ਹਾਂ ਤੇ ਔਰ ਦੁਹਰਾਦਾ ਹਾਂ ਸੰਤ ਦੀ ਪਛਾਣ ਸੰਤ ਕਰ ਸਕਦਾ ਦੂਸਰਾ ਨਹੀਂ ਕਰ ਸਕਦਾ ਇਹ ਵਡ ਉੱਚ ਹੋਵੇ ਕੋਏ ਕਿਸ ਉਚੇ ਖੋ ਜਾਣੇ ਸੋਏ ਸੰਤਾਂ ਦਾ ਲਿਬਾਸ ਪਹਿਨ ਕੇ ਵੀ ਮੈਂ ਸੰਤਾਂ ਨਾਲ ਬੜਾ ਬਰਮਣਾ ਕੀਤਾ ਜਦੋਂ ਮੈਂ ਪੜਦਾ ਸੀ ਸਾਸਕ੍ਰਿਤੀ ਚਲੋ ਗੁਰਮਾਨਾ ਮੈਂ ਸਭ ਕੁਝ ਦੇਖਿਆ لباس سنت نہیں سنت نو صرف سنت پہچان ہے ایسا گرو نانک دیو جی آپ کوئے ہوگی اونچے کو جانے سو پرماتما کون سمجھے گا جو پرماتما جیسا ہو جائے ارجن ایسا چاہیے جیسا ہری ہی ہوئے ہری کا بگت ایسا چاہیے جیسا ہری ہے اس تو بنا ہری دی سمجھ نہیں آئی ایک بچے نو کی پتا میں دہرا دیا ایک بچے نو کی پتا جوانی کی آتی جوان اس سامنے بیٹھے بچے نو کی پتا جوانی کی جوانی دے جذبات کی آدھے جوانی دا حلاس کی آتا ہے جوانی دا جوش کی آتا ہے واستوک جوانی کی آتی بچے نو کی پتا ہے جوان بن کے پتا ہے جوانی کی اور ایک جوانوں کی پتہ بڑے پا کی ہوں رہے بڑے پہ دی خاصیت کی ہوں ہے بڑے پہ دی اہمیت کی ہوں ہے بڑے پہ دی کمزوری کی ہوں ہے بڑے پہ دی مجبوری کی ہوں ہے جوانوں کی پتہ ہے بھامے بڑے اس دے سامنے بڑے ہو کئی پتہ چل دا ہے بڑے پا کی ہے اور ایک بڑے نو کی پتہ موت کی ہوں دیئے بھامے ہر اس نے مونڈے تھی چکیاں ہوئے بھامے سیکری دفعہ شمشان کا اٹ گیا ہوئے ਆਵੇਂ ਸੈਕੜੇ ਲਾਸ਼ਾਂ ਦੇਖੀਆਂ ਹਨ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਬਣਾ ਕਿਸ ਨੂੰ ਕਹਿੰਦੇ ਨੇ ਇਹ ਵੀ ਮੈਂ ਅਰਸ਼ ਕਰਦੇ ਇਹਨੂੰ ਹੰਕਾਰ ਸਮਝ ਲਓ ਜਾਂ ਨਿਰਮਾਣਤਾ ਸਮਝ ਲਓ ਜਾਂ ਮੂਰਖਤਾ ਸਮਝ ਲਓ ਇਰਦੇ ਸੇ ਬਹੁਤ ਜ਼ਰੂਰ ਪਹਿ ਜਾਂਦਾ ਜਦ ਕੋਈ ਸਟੇਟ ਮੈਨ ਸੰਤ ਕਹਿੰਦਾ ਮੈਂ ਮਹਾਰਾਜ ਦੀ ਹਜ਼ੂਰੀ ਚ ਕਹਿ ਰਿਹਾ ਹਾਂ ਔਰ ਇਸ ਨੂੰ ਸੱਚਾਈ ਸਮਝਾਂ ਸੰਤ ਬਣਿਆ ਨਹੀਂ ਹੈ ਇਹਨੂੰ ਸੰਤ ਬਣੇ ਦੀ ਸਮਝ ਹੈ ਮੈਂ ਸੰਤ ਨਹੀਂ ਇਸ ਨੂੰ ਮੈਂ ਕਬੂਲ ਕਰਦਾ ਐਸ ਵਾਸਤੇ ਕਿਸੇ ਕੋਲ ਨਹੀਂ ਕਿਸੇ ਦੀ ਉਂਗਲ ਉਠੇ ਠੀਕ ਹੈ ਉਠਣੀ ਚਾਹੀਦੀ ਹੈ ਉਹ ਸਹੀ ਉਠਾਈਏ ਮੈਂ ਕਬੂਲੀ ਕਰ ਲਿਆ ਅੱਗੇ ਗੱਲ ਹੀ ਖਤਮ اور یہ سچائی ہے مہاراج دی ہزور اس جھوٹ بولنا تے گناہ ہے نا میں سنت نہیں ہوں سنت پڑے دی سمجھ آگئی کی اتنی سمجھ آ گئی میرے کتنی سمجھ آ گئی اور سمجھ کرونا چیک کر دو گئے نے سنت میں اپنی قوم چن چار ہی دیکھے نے اور دی گلے پنجے چارے گرستی نے شگل جی بیٹھے نے ਇੱਕ ਫੁਰਸ਼ਤੇ ਕਾਨਪੁਰ ਹੈ ਉਹਨੇ ਅਦਕੀ ਤੇ ਮੈਨੂੰ ਡਰਾਉਂਦਿਆਂ ਆਇਆ ਕਹੇ ਤੁਸੀਂ ਮੇਰਾ ਨਾਮ ਸਟੇਜ ਤੇ ਲੈ ਲੈ ਤੇ ਹੁਣ ਮੈਨੂੰ ਕਈ ਤੰਗ ਕਰਦੇ ਨੇ ਮੇਰੇ ਦਰਸ਼ਨਾ ਲਈ ਆ ਜਾਂਦੇ ਕਲੌਥ ਮਰਚੈਂਸੀ ਥੋਕ ਦੀ ਦੁਕਾਨ ਸੀ ਕਪੜੇ ਦੇ ਐਲਗਨ ਮਿਲਦੀ ਉਸਦੇ ਕੋਲ ਏਜੰਸੀ ਸੀ ਕਰੋਨਾ ਚੋ ਖੇਡਦਾ ਸੀ ਮੇਨ ਬਾਜ਼ਾਰ ਦੇ ਚ ਵੱਡੀ ਦੁਕਾਨ ਸਭ ਤੋਂ ਵੱਡੀ ਉਸਦੀ ਇਸ ਸਾਰਾ ਬਾਜ਼ਾਰ ਜੈਨੀਆਂ ਦੇ ਤੇ ਸਾਰੇ ਉਸ ਨੂੰ ਕਹਿੰਦੇ ਸੰਤ ਦੀ ਸੰਤ ਦੀ ਸਾਰੇ ਉਹਦੇ ਕੋਲ 5-10 ਮਿੰਟ ਬੈਠ ਕੇ ਖੁਸ਼ੀ ਮਹਿਸੂਸ ਨਹੀਂ ਕਰਦੇ ਸੈਜੇ ਸੈਜੇ ਕੋਈ 3-4 ਲੜਕੀਆਂ ਸੰ ਵਿਆਹ ਦਿੱਤੀਆਂ ਦੁਕਾਨ ਵੀ ਛੋੜ ਦਿੱਤੀ ਕਿਰੋਣਾ ਦਾ ਕੰਮ ਰਾਤ ਨੂੰ ਰੋਗੋ ਦੇਵਟੇ মহারাজ ਦਾ ਪ੍ਰਕਾਸ਼ ਕਰਕੇ ਬਸ ਅਜਨ ਵਿੱਚ ਨੇ ਤੇ ਦਿਨ ਨੂੰ ਗੰਗਾ ਤੋਂ ਪਾਰ ਚਲਾ ਜਾਂਦਾ ਉੱਥੇ ਗੰਗਾ ਵਗਦੇ ਸਾਰਾ ਦਿਨ ਉੱਥੇ ਕੱਟਦਾ ਸ਼ਾਮੇ ਵਾਪਸ ਆਉਂਦਾ ਭਾਈ ਭਾਕਸ ਉਹਨੂੰ ਵੇਖ ਕੇ ਮੈਨੂੰ ਬੜੀ ਵੀਰਖਾ ਹੋਈ ਪਤਾ ਹੈ ਕਿਉਂ 30 ਸਾਲ ਪਹਿਲੇ ਮੇਰੇ ਕੋਲ ਆ ਕੇ ਜਪਜੀ ਸਾਹਿਬ ਦੇ ਅਰਥ ਪੁੱਛਦਾ ਹੁੰਦਾ ਸੀ ਅੰਮ੍ਰਿਤ ਵੇਲੇ ਆਉਂਦਾ ਸੀ ਉਹ ਵੀ ਜਵਾਨ ਸੀ ਮੈਂ ਵੀ ਜਵਾਨ ਦੋਸਤੀ ਸੀ ਕਿੱਕ ਪੌੜੀ ਦੇ ਮੇਰੇ ਕੋਲ ਸਵੇਰੇ ਆ ਕੇ ਅਰਥ ਪੁੱਛਦਾ ਸੀ ਮੈਂ ਉਸ ਨੂੰ ਦੱਸਦਾ ਸੀ ਅਬਿਆਸੀ ਜਾਣ ਕੇ ਵੀ ਸਿਆਣਾ ਹੈ ਗੁਰਮੁਖ ਹੈ ਦੋਸਤ ਹੀ ਹੋ ਗਏ ਉਹ ਤਿੰਨ ਸਾਲਾਂ ਚ ਮੈਂ ਦੇਖੇ ਉਹ ਤੇ ਸਮਾਧੀ ਲੀਨ ਹੋ ਗਏ ਰੰਗ ਲੱਗੇ ਮੈਨੂੰ ਈਰਖਾ ਹੋਈ ਅਸੋ ਦੀ ਕੱਲ ਤੱਕ ਅਰਥ ਮੇਰੇ ਕੋਲ ਪੁੱਛਦਾ ਸੀ ਕਿ ਅੱਜ ਪਹੁੰਚ ਗਏ ਆਪਾਂ ਜੇ ਅਰਥ ਹੀ ਦੱਸੇ ਜਾਂਦੇ

میں ہوں او چوکتے ہیں ہوں میں کوچیاں پورکا تیری سما کی لگی تٹھے کریں جڑیا یہ مستی کم حاصل کر ہے مندر انہوں کے میرا من ستکار بھر جاؤ کچھ دن کھا رہی سی سیرخا کا اپنا ایک دائرہ ہوں ہے ہر جگہ کھا نہیں کر سکتا ہر جگہ منخ اپنا ہنکار بھی نہیں پرگٹ کر سکتا اس چکر چنا کہ ہر جگہ منخ اپنا ہہنکار پرگٹ کر سر جگہ منق کر نہیں کر سکتا کرو کمزور پہ آئے گا ہہنکار بھی منک اتے پرگٹ کر سو اس کو اگے کمزور ہون طاقتوروں کے سامنے نہیں پرگٹ کر سکے گا ایرخا برابری والے دن ہوگی جیسی پرا کی طرح ہو سی شاید ہی کسی بھی ہو مطر ارخا ہو سکتی ہے شاید ہی کسی کی ہوگی جیسے بہن ارخا ہو سکتی ہے شاید ہی کسی میں ادارن دے دیا ایک بچی دناڈ بھی آئی ہوئی بے کے آئی ہے اپنے گھر ماں باپ کو لائی ہے پندرہ بھی دنوں بعد سورے گھر جا رہی ہے تو ماں باپ نے بدائی ہے پھل فل دیکھے کپڑے دیکھے کے گہنا گٹا د کے کچھ نقدی دیکھے بہت کچھ دے کے توڑتے پہنچ دنڈ نے بچی بھی خوش ماں باپ بھی خوش سارا سامان چکے ہوا دو نوکرا نے انہوں ودائی دے رہے ہیں بٹھا رہے سامان نوکرایا نے چکے ہے تو نوکرانیاں بھی خوش مالکن بھی لڑکی ہے ودا ہو رہی ہے سورے گھر جا رہی اپنے گھر جا رہی نوکرانیاں دو میں خوش پندرہ بھی دن آباد ایک نوکرانی نے دس دن دی چھٹی منگ لی ضروری کی تو مالکن نے چھٹی دے دی تو مالکن نے اس نے دو ساڑیاں دے دی تھی کچھ دمڑے دے دی تھی تھوڑا جیاں پھال دے دی تھا کچھ ہور ساز اور سمان دے دی تھا بھئی کار جاری ہے اپنے بچیاں کھول جاری ہیں یہ لے کے جب جا رہی ہے دو جی دوجی نوکرانی سی نا جل بن گئی سڑ گئی انہوں اگ لگ گئی کوئی حد ہو گئی پہلے دس دن پہلے وہ لڑکی اتنا کچھ لے کے گئی تو نہیں جلی یہ تھوڑا جا بچاری سامان لے کے جا رہی ہے تو ویرخانال جل گئی نال بھر گئی تیرے اندر ساڑے کیوں ਉਹ ਜਿਹੜਾ ਮਾਲਕਨ ਦੀ ਲੜਕੀ ਸੀ ਨਾ ਉਹ ਇਹਦੀ ਈਰਖਾ ਦੀ ਰੇਂਜ ਦੇ ਚ ਨਹੀਂ ਆਉਂਦੀ ਸੀ। ਉਹਦੀ ਈਰਖਾ ਦੇ दायरे ਚ ਨਹੀਂ ਆਉਂਦੀ ਸੀ। ਆਪ ਸਾਰੇ ਜਾਣੇ ਹੋ। ਉਹ ਇਸ ਨੌਕਰਾਨੀ ਦੀ ਈਰਖਾ ਦੇ ਦਾਇਰੇ ਤੋਂ ਅੱਗੇ ਸੀ। ਉਹਦੇ ਨਾਲ ਕਾਦੀ ਈਰਖਾ। ਕਿ ਜਿਹੜੀ ਨੌਕਰਾਨੀ ਹੈ ਇਹਦੀ ਈਰਖਾ ਦੀ ਰੇਂਜ ਦੇ ਚ ਆਉਂਦੀ ਹੈ। ਇਹਦੀ ਈਰਖਾ ਦੇ दायरे ਚ ਆਉਂਦੀ ਹੈ। ਇਹਨੂੰ ਰੇਖੇ ਚ ਜਲ ਬਣਨ। بھائی بہادر سنگھ میری ایرا کے دائرے چاہتا دا میرے کو پڑھتا میرے کو ارتھ سیکھتا دوستی سی سی جب سرت جڑ گئی اس کی پگمی کھیڈ بن گئی شگل جی بیٹھے نے میرے تو اس زمانے چلزام لایا وہی ماں نے میرے منڈے نو مسکین نے پاگل کر د ਇਸ ਸ਼ੋਗਲ ਜੀ ਨੇ ਵੀ ਆ ਕੇ ਦੱਸਿਆ ਉਹਦੀ ਮਾਂ ਇੰਜ ਟੈਂਡੀ ਹੈ। ਮੈਂ ਕਿ ਗੱਲ ਹੈ ਉਹਦੇ ਮੁੰਡੇ ਨੂੰ ਸੰਸਾਰ ਦਾ ਸਭ ਤੋਂ ਵੱਡਾ ਪਰਮਾਤਮਾ ਨੇ ਸਿਆਣਾ ਕਰ ਦਿੱਤਾ ਹੈ। ਗੁਰੂ ਨੇ ਸਿਆਣਾ ਕਰ ਦਿੱਤਾ। ਅਸੀਂ ਕੀ ਉਹਨੂੰ ਜੋ ਹੈ ਪਾਗਲ ਕਰਨਾ ਸੀ। ਤੇ ਮੈਂ ਕਿ ਹੁਣ ਉਸ ਪਾਗਲ ਕੋਲੋਂ ਮੈਨੂੰ ਪੁੱਛਣਾ ਪੈਗਾ ਇਹ ਪਾਗਲਪਣਾ ਕਿਵੇਂ ਮਿਲਦਾ ਮੈਨੂੰ ਵੀ ਮਿਲਦਾ ਹੈ। ਉਸ ਪਾਗਲ ਕੋਲ ਮੈਨੂੰ ਇਹ ਪੁੱਛਣਾ ਪੈਣਾ। ਉਹ ਮਾਂ ਮੈਨੂੰ ਮਿਲੀ ਉਹਦਾ ਚਿਹਰਾ ਬਦਲਿਆ। ہمیشہ خوش ملتی منڈا اس اسد سمادری لین ہو گیا تو اور مل دی. کہتے کچھ نہ سکے پر میں وہ چہرہ پڑ لیا یہ پتا نہیں کی سکھا رہا یہ دستا رہا اس بولی پر میں بولیا سی میں کہا ماں کچھ ایسی اصل سے جڑا پاگل پانے نا مجھے ملتا لوگ مینو گنی کہ وہ پاگلپن مینوں مل جائے کسی خوش قسمت مل جائے یہ تو کسی نو والوں ملتا یہ تو کسی قسمت والے نو ملتا ہے اج باہے گمنا مجھے کیونکہ سماج نہیں سنگر سنگت بھی نہیں آمدہ اٹھے پیر گرو دا روپ ہو گیا گردوارے نہیں آمدہ دو بجے اٹھ کے اپنی مستی سماج لین گئے ਦੋ ਫੁੱਲ ਲੈ ਕੇ ਗੰਗਾ ਤੋਂ ਪਾਰ ਨਿਕਲ ਜਾਂਦਾ ਸਾਰਾ ਦਿਨ ਉੱਤੇ ਕੋਰਾਂ ਦਾ ਕੰਮ ਦੰਡਾ ਕਰਨ ਵਾਲਾ ਕਹਿੰਦਾ ਮੈਂ ਕੀ ਕਰਨਾ ਸੈ ਲੋੜ ਨਹੀਂ ਮੈਂ ਸਤ ਪੇਰੀਆਂ ਕਰਵਾਉਂਦਾ ਮਸਤੀ ਚ ਹੀ ਰਹਿੰਦਾ ਹਿੰਦੂ ਜੈਨੀ ਲੋਗ ਓਨੋ ਸੰਤ ਕੱਲ ਤੇ ਕਹਿੰਦੇ ਨੇ ਇਸ ਤਰ੍ਹਾਂ ਦੇ ਦੋ ਜੀਵੜੇ ਮੈਂ ਇੰਦੌਰ ਦੇਖੇ ਨਾਲ ਦੇ ਸਾਥੀਆਂ ਨੂੰ ਮਿਲੰਦਾ ਰਹਿੰਦਾ ਮੈਂ ਪਤੀ ਪਤਨੀ ਨੇ ਦੋਵੇਂ ਰੰਗੇ ਨੇ ਇਸ ਤਰ੍ਹਾਂ ਇੱਕ ਵਿਅਕਤੀ ਮੈਂ ਬੰਦੇ ਦੇਖਿਆ ਟੈਕਸੀ ਡਰਾਈਵਰ ਸੀ ਅੱਜ ਦੋਗੇ ਉਹਨੂੰ ਦੇਖ ਕੇ ਵੀ ਮੈਨੂੰ ਇਹ ਰਖਾ ਹੋਈ ਸੀ ਕਿਉਂਕਿ ਉਹ ਵੀ ਮੇਰੇ ਕੋਲ ਪੜਦਾ ਸੀ ਸਾਰੀ ਦੁਨੀਆ ਦਾ ਭਰਮਣ ਕਰਕੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਉਹ ਬੰਦੇ ਗਿਣੇ ਜਾ ਸਕਦੇ ਨੇ ਜੋ ਜੁੜ ਗਏ ਜੋ ਰੋਸ਼ਨ ਹੋ ਗਏ ਜੋ ਰੋਸ਼ਨੀ ਦੇ ਮিনার ਹੋ ਗਏ ਬਾਕੀ ਕਿਤੇ ਕੁਝ ਨਹੀਂ ਆਉਂਖੇ ਨਾ ਮੈਂ ਕਿ ਤੋ ਇਹਨ ਨਹੀਂ ਕਰਦੇ ਜਨਨ ਲ ਨਿਕ ਕੋ ਟਨਵੇਂ ਕਿਨੋ ਗੁਰਮੁਖ ਹੋਏ ਪਹਿਚਾਣ ਇਸ ਸੰਤ ਦੀ ਪਹਿਚਾਣ ਕੌਣ ਕਰੇਗਾ ਇਹ ਬੜਾ ਊਚਾ ਹੋਵੇ ਕੋਈ ਇਸ ਊਚੇ ਕੋ ਜਾਣੇ ਸੋਏ ਆ ਬੰਬੇ ਦੇ ਚੱਕ ਮਾਤਾ ਮੈਨੂੰ ਕਹਿਣ ਲਗੇ ਮਸਕੀਨ ਜੀ ਅੱਜ ਦੇ ਯੁੱਗ ਦੇ ਅਵਤਾਰੀ ਪੁੱਛ ਸਾਈਂ ਬਾਬਾ ਅੱਜ ਦੇ ਅਵਤਾਰ ਨੇ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਲਿਆ ਇਹ ਅਵਤਾਰ ਹੈ ਮੈਨੂੰ 40 ਸਾਲ 45 ਸਾਲ ਹੋ ਗਏ ਨੇ ਕਥਾ ਕਰਦੇ ਆਂ دن رات کسے لینے چل رہے ہیں مینو سمجھ نہیں آئی یا اتار دیا گا تم سمجھ رہے ہیں کیڑے میٹر نال نے انہوں نے پھین کیڑی دور بین نالتے خرد بین نالوں نے ریکھے ہیں میں انہوں نے کہنے لگے اوڈے تھیساں چھو راکھ نکل دیا اوڈے ہتھاں چھو گھڑیاں نکل دیا اوڈے ہتھاں چھو پھل نکل دیا میں کہتے جادو صدقار بھی کر ہے ਇਹ ਤੇ ਗੋਗਿਆ ਪਾਸ਼ਾ ਵੀ ਕਰਦਾ ਹੁੰਦਾ ਸੀ ਦੂਰ ਕਿਉਂ ਜਾ ਰਿਹਾ ਮੈਂ ਕਿਧਰੇ ਇਸ ਤਰ੍ਹਾਂ ਦੇ ਜਾਦੂਗਰੀ ਨੂੰ ਪਖੰਡ ਕੇ ਆਇਆ ਤੇ ਗੋਗਿਆ ਪਾਸ਼ਾ ਨੇ ਮੈਨੂੰ ਇੱਕ ਪਾਸਿਓਂ ਭਜਵਾਇਆ ਬਹੁਤ ਪੁਰਾਣੀ ਗੱਲ ਹੁੰਦੀ ਹੋ ਰਹੀ ਆ ਕਿਣ ਲੇਗਾ ਮਸਕੀਨ ਨੂੰ ਜ਼ਰੂਰ ਲਿਆ ਮੇਰੇ ਘਰ ਤੱਕ ਦਿਖਾਉਣ ਵਾਸਤੇ ਰੱਬ ਦੇ ਨੇ ਸੱਚ ਤੋਂ ਲੈ ਕੇ 8 ਵਜੇ ਤੱਕ ਉਸਨੇ ਸ਼ੋਅ ਦਿਖਾਣਾ ਸੀ ਹਾਲ ਭਰੇ ਆਇਆ میں بھی پچی تیس سال یہ بھی پروانی گا میں کہ دیکھنے کہ جو ہے ربی کرش میں دکھا گا پہنچیا میں اٹھ بج گئے اسٹیج پہ آیا ہی نو بج گئے لوگوں نے ہوں شور مچانا شروع کیا دو گھنٹے کا انتظار بڑی گل کی کوئی دسویں صدی بندے اٹھ کے چلے بھی گئے سکتے میں بھی من بنایا چلیے اتنے شو اسٹیج سے آ سارے نے رولا پایا شو سات بجے ہونا سا تو بجے آیا یہ ظلم ہے اتنا انتظار کرایا کہ سات ہی وجن تھی اپنی گڑیاں دیکھ جب سارے نے کڑیاں ویچیاں سات کہ اج اتنا ہی دکھایا کل باقی ہو دکھا اجنا میں بھی اپنی گڑی دیکھا سات ਤੇ ਜੋ ਬਾਹਰ ਨਿਕਲ ਕੇ ਆਇਆ ਤੇ ਘੜੀ ਦੇ ਸਵੇਰ 9 ਵਜੇ ਮੈਂ ਤਾਂ ਸਮਝ ਨਹੀਂ ਆਖੇ ਇਹ ਸਮਝ ਨਹੀਂ ਆ ਕਿ ਗੋਗਿਆ ਪਾਸ਼ਾ ਦੀ ਗੱਲ ਮੈਂ ਕਰਦਾ ਅੱਜ ਕੱਲ ਜਾਦੂ ਸក្តਾਰ ਹੈ ਔਰ ਵੀ ਯੂਰਪ ਦੇ ਵਿੱਚ ਇਸ ਤਰ੍ਹਾਂ ਦੇਖਾਈ ਨੇ ਉਹ ਮਾਂ ਮੈਨੂੰ ਕਹਿ ਲਗੀ ਅੱਜ ਦੇ ਯੁੱਗ ਦੇ ਇਹ અવਤਾਰੀ ਪੁਰਸ਼ ਨੇ ਮੈਂ ਕਿ ਤੂੰ ਕਿਹੜੇ ਮੀਟਰ ਨਾਲ ਵੇਖ ਲਿਆ અવਤਾਰੀ ਪੁਰਸ਼ ਨੇ ਫੇਸਾ ਚੋ ਰਾਖ ਨਿਕਲਦੀ ਤਸਵੀਰ ਚੋ ਰਾਖ ਨਿਕਲਦੀ میں کہ راک درشن کرنے میں اجے بھی پارت کے پنڈا کی لکڑا جلانے نے کوئلے جلانے چلے ہیں بھیری راک پہ کارگر پیے کر لے درشن اوتار کے جو کسی نو نور بنا دے کسی نو چانن بنا دے اتھاں چو راک نکل دی کیسا چو راک نکلتی ہے تک چیٹک کیے ککا جا پربلو گن کے آوت لائے جائے ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦ ਰੱਬ ਦੇ ਪਿਆਰਿਆਂ ਨੂੰ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਕਰਤੱਵ ਦਿਖਾਉਂਦੇ। ਨਾਟਕ ਚੇਟਕ ਕੀ ਇੱਕ ਕਹਾਜਾ ਪ੍ਰਭੂ ਲੋਗਨ ਕੇ ਆਵਤ ਰਾਜਾ ਕਿਸੇ ਵਿਸ਼ੇਸ਼ ਤਰ੍ਹਾਂ ਦੇ ਮੰਤਰ ਵਿੱਚ ਆਪਣਾ ਮਨ ਟਿਕਾ ਲੈਣਾ ਇਹਦੇ ਨਾਲ ਰਿੱద్ధి ਸਿੱਧੀ ਤੇ ਮਿਲ ਜਾਂਦੀ ਹੈ ਐਸੀ ਕੋਈ ਗੱਲ ਨਹੀਂ ਹੈ। ਪਰ ਰਿੱਧ ਸਿੱਧ ਸਭ ਮੋਹ ਹੈ ਨਾਮ ਨਵਸੇ ਮਨਾਏ। ਕੋਈ ਧਨ ਕਰਕੇ ਰੁਕ ਜਾਂਦਾ ਹੈ, ਕੋਈ ਰੂਪ ਕਰਕੇ ਰੁਕ ਜਾਂਦਾ ਹੈ, ਕੋਈ ਪ੍ਰਭਤਾ ਕਰਕੇ ਰੁਕ ਜਾਂਦਾ ਹੈ, ਕੋਈ ਰਿੱਧੀਆਂ ਸਿੱਧੀਆਂ ਕਰਕੇ ਰੁਕ ਜਾਂਦਾ ਹੈ ਸਤਿਗੁਰ ਦਾ ਵਾਕ ਹੈ। ਪਹਿਲੀ ਰੁਕਾਵਟ ਕੀ ਹੈ ਧਨ ਸੰਪਦਾਂ ਮੋਤੀ ਤਾਂ ਮੰਦਰ ਕੋਸਰੇ ਅਦਤ ਨਹੀਂ ਤਾ ਹੋਏ ਜੜ ਕਸਤੂਰ ਕੁੰਭੂ ਅਦਰ ਚੰਦਨ ਲੇਪ ਆਵੇ ਮਤ ਦੇਖ ਬੋਲਾ ਵੇਸਰੇ ਤੇਰਾ ਚੇਤਨਾ ਮੋਟੀਆਂ ਦੇ ਮਹਿਲ ਤੇ ਨਹੀਂ ਆਉਂਦੇ ਲੋਕ ਇਟਾਂ ਦੇ ਮਾਰੇ ਕੀ ਫਸ ਕੇ ਰਹਿ ਜਾਂਦੇ ਮੋਟੀਆਂ ਦੀ ਦੀਵਾਰ ਬਣਾਣੀ ਪਰਸ ਬਣਾਣੀ ਇਹ ਤੇ ਔਖਾ ਕੰਮ ਹੈ ਲੋਕੀ ਸੰਗ ਮਰਮਰ ਦੇ ਕੀ ਫਸੇ ਪਏ ਮਾਰਬਲ ਦੇ ਕੀ ਫਸੇ ਰਹੇ ಇನ್ನಡಗಾ ರೋಕಾತಂಪಾ ಧರ್ತಿ ತ ಹೀರೆ ಜಾಲ ಜಡ ಮೋಹಣಿ ಮುಖಮಣಿ ಸೋ ಕರೆ ರಂಗ ಪಸಾ ಮತ ದೇ ಬೂಲಾ ವಿರಾ ಚೇತನಾ ದೂಸರಿ ರುಕಾಟ್ರೀ ಪುರುಷ ಪುರುಷ ವಿಪರಿತ تیسری رکاوٹ سدھ ہوما سدھ صد لائی رد آخا آؤ جی دن نے بھی نہیں روکیا روپ نے بھی نہیں روکیا تو جب تب کر رہے ہیں نام جب رہے ہیں نہیں روکیا دن کر کے دن نے نہیں روکیا پاوے کروڑوں کا دن ارباں کا روپ نے بھی نہیں روکیا جوانی نے بھی نہیں روکیا ਸਿੱਧੀਆਂ ਰਿੱਡੀਆਂ ਨੇ ਮਿਲਦੀਆਂ ਨੇ ਨਾਮ ਜਪਣ ਵਾਲੇ ਅਮਰਤ ਵੇਲਾ ਜਿਹੜਾ ਉੱਠੇਗਾ ਕੁਛ ਨਾ ਕੁਛ ਤੇ ਬਰਕਤਾਂ ਆਣਗੀਆਂ ਲੌੜੇ ਦੀ 18 ਸਿੱਧੀ ਪਿਛੇ ਲੱਗੀਆਂ ਫਿਰ ਜੋ ਹਰ ਹਿਰਦੇ ਸਦਾ ਵਸਾਇ ਗੁਰੂ ਅਮਰਦਾਸ ਜੀ ਮਹਾਰਾਜ ਪਰਮਾਨੰ ਕਰਦੇ ਨੇ ਸਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਸਿੱਧ ਹੋਵਾ ਸਿੱਧ ਲਈ ਰਿੱਧ ਅਕਾਉ ਗੁਪਤ ਪਰਦਕ ਹੋਏ ਬੇਸਾਂ ਲੋਕ ਰਾਖੇ ਭਾਉ ਮਤ ਦੇਖ ਭੂਲਾ ਵਿਸਰੇ ਤੇਰਾ ਚੇਤਨਾ ਆਵੇ ਨਾ ਚੌਥੀ ਰੂਪਾਵੜ ਪ੍ਰਭਤਾ ਚੌਧਰੀ ਪੜਾ ਸੁਲਤਾਨ ਹੋਵਾ ਮੇਲ ਲਗ دفتر آپ حکم حاصل کری بیٹھا نان کا سوا مت دیکھ بھولا وے سرے تیرا چیتنا وے نا کوئی سمادی لین نہیں ہو سکے رب دا نہ نہیں جب سکیا دن نے روکے ہوئے گا روپ نے روکے ہوئے گا ردیا سدیا نے روکے ہوئے گا یا ہنکار پربتا نے روکے ہوئے گا کچھ نہ کچھ دیکھ رد سد سب مو ہے نام نہ وسے من آئے میں اس ماتا نو کہا داڑی چھ نکلے کیسا چو راک نکلے تصویر چاہ راک نکلے یہ تو جادوگر بھی دکھا رہے زندگی روشن ہو جائے منور ہو جائے جان چان ہو جائے انہوں سنت یہ تیری دیا دیا پر آم بندیاں کسی کا ہی پربھاؤ پہ اس واسطے میں ارض کرا سنت ہی سنت نمجتا ہے دوسرا نہیں بگت ہی بگت نمجھتا ہے اتنا سارا بنارس سے نے بھی کبیر نہ سمجھے سارے کہنے پاگل ہیں اور کبھی نو کوئی سمجھے سنت ہی سمجھے, سمجھے کٹھن ہے سنت ہونا کوئی کروڑا چکا دن گرو ارجن دیو جی کا واق میں سامنے رکھا خلاصہ میں شامی کرنگا میں آج بھی بھومکا چسیا رہ گیا صاحب کہ ہے پربو تیرے میں چلیاں اس طرح جمیں کسے بچے نے آج ہی چلنا سکھے گرو ارجن دیو جی